ਹੈਲੋ ਜੀ, good morning, welcome back to my new vlog. ਮੀਂਹ ਪੈ ਰਿਹਾ ਥੋੜ੍ਹਾ ਥੋੜ੍ਹਾ। ਮੈਂ ਰਿਆਨ ਨੂੰ ਛੱਡ ਕੇ ਆਈ ਹਾਂ ਅਜ਼ੀਲੋ। ਕਿੰਨੇ ਦਿਨਾਂ ਤੋਂ ਮੀਂਹ ਹਟਣ ਹੀ ਨਹੀਂ ਡਿਆ ਹੈਗਾ। ਵਿਚਾਰੇ ਬਸ ਨਿਆਣੇ ਇੱਦਾਂ ਹੀ ਭਿੱਜਦੇ ਭੁੱਜਦੇ ਸਕੂਲਾਂ ਨੂੰ ਜਾਂਦੇ ਆ। ਪਹਿਲਾਂ ਤਾਂ ਬਹੁਤ ਤੇਜ਼ ਮੀਂਹ ਹੋ ਗਿਆ ਸੀਗਾ, ਹੁਣ ਥੋੜ੍ਹਾ ਘੱਟ ਆ। ਅੱਜ ਹੈਗਾ ਆ ਸ਼ੁੱਕਰਵਾਰ, ਵੇਨੇਰਦੀ। ਅੱਜ ਮਿਰਕਾਤੋ ਵੀ ਸ਼ਾਇਦ ਲੱਗੀ ਹੋਵੇ। ਵੈਸੇ ਮੀਂਹ ਦੇ ਮੌਸਮ ਦੇ ਵਿੱਚ ਕਈ ਵਾਰੀ ਨਹੀਂ ਲੱਗਦੀ ਹੈਗੀ। ਜਾ ਕੇ ਦੇਖ ਲੈਂਦੇ ਆ, ਜੇ ਲੱਗੀ ਆ ਤਾਂ ਕੁਛ ਖਰੀਦ ਲਵਾਂਗੇ, ਵੈਸੇ ਕੋਈ ਜ਼ਰੂਰੀ ਤਾਂ ਹੈ ਨਹੀਂਗਾ। ਦੇਖੋ ਕਿੰਨਾ ਵਧੀਆ ਵਿਊ, ਸੋਹਣਾ ਕਿੰਨਾ ਲੱਗਦਾ। ਆਹ ਵਾਲਾ ਪੱਥਰ ਪਹਿਲਾਂ ਗੱਭੇ ਪਿਆ ਸੀਗਾ ਰਸਤੇ ਦੇ, ਤਾਂ ਇਹਨੂੰ ਮੈਂ ਜਾਂਦੀ ਹੋਈ ਸਾਈਡ ਤੇ ਕਰਕੇ ਗਈ ਸੀਗੀ। ਮੈਂ ਕਿਹਾ ਕਈ ਵਾਰੀ ਨੁਕਸਾਨ ਵੀ ਹੋ ਸਕਦਾ ਨਾ, ਕਿਉਂਕਿ ਰਸਤਾ ਥੋੜ੍ਹਾ ਜਿਹਾ ਬੰਦ ਕੀਤਾ ਆ ਕੰਮ ਚੱਲਦਾ ਕਰਕੇ, ਤਾਂ ਗੱਡੀਆਂ ਥੋੜ੍ਹਾ ਸਾਈਡ ਜਿਹੇ ਨੂੰ ਹੋ ਕੇ ਲੰਘਦੀਆਂ ਆ। ਜਿਹੜੀ ਪਹਿਲੀ ਦੁਕਾਨ ਹੈ, ਇੱਥੇ ਜ਼ਿਆਦਾਤਰ 1-1 ਯੂਰੋ ਦਾ ਸਮਾਨ ਲੱਗਿਆ ਹੁੰਦਾ। ਕੱਪ ਦੇਖੋ 1-1 ਯੂਰੋ ਦੇ ਕਿੰਨੇ ਸੋਹਣੇ ਲੱਗੇ ਹੋਏ ਆ। ਅੱਜ ਮੀਂਹ ਕਰਕੇ ਇੰਨਾ ਰਸ਼ ਹੈ ਨਹੀਂਗਾ ਮਿਰਕਾਤੋ ਦੇ ਵਿੱਚ। ਮੈਂ ਤਾਂ ਜੋ ਸਮਾਨ ਥੋੜ੍ਹਾ ਬਹੁਤਾ ਲੈਣਾ ਸੀ ਲੈ ਲਿਆ ਹੈ। ਹੁਣ ਨਾ ਅੱਗੇ ਇੱਕ ਦੁਕਾਨ ਲੱਗਦੀ, ਉੱਥੇ ਚਾਕਲੇਟਾਂ ਮਿਲਦੀਆਂ, ਜਿੱਦਾਂ ਜਿਹੜੀਆਂ ਨਟਸ ਵਾਲੀਆਂ ਹੁੰਦੀਆਂ, ਉਹ ਲੈ ਕੇ ਤਾਂ ਫਿਰ ਆਪਾਂ ਚੱਲਦੇ ਘਰ। ਹੁਣ ਮੈਂ ਜਾਂਦੀ ਪਈ ਹਾਂ ਸਮਾਨ ਲੈ ਕੇ ਘਰੇ। ਉੱਥੇ ਮੈਂ ਜ਼ਿਆਦਾ ਵੀਡੀਓ ਨਹੀਂ ਬਣਾਈ, ਕਿਉਂਕਿ ਜਿੱਥੇ ਲੋਕੀ ਹੋਣ ਮੈਨੂੰ ਜ਼ਿਆਦਾ ਵੀਡੀਓ ਬਣਾਉਣੀ ਪਸੰਦ ਨਹੀਂ ਹੈਗੀ। ਅੰਬਰੇਲੋ ਮੇਰੀ ਬਹੁਤ ਵੱਡੀ ਆ, ਕਿਉਂਕਿ ਰਿਆਨ ਨੂੰ ਛੱਡਣ ਗਈ ਸੀ ਨਾ, ਤੇ ਉਹ ਆਪਣੀ ਅੰਬਰੇਲੋ ਫੜਦਾ ਨਹੀਂ ਹੈਗਾ, ਤੇ ਉਹਦੇ ਕਰਕੇ ਬਸ ਵੱਡੀ ਅੰਬਰੇਲੋ ਲਈ ਆ। ਦੋਨੇ ਜਣੇ ਇਹਦੇ ਥੱਲੇ ਆ ਜਾਂਦੇ ਆ ਅੰਬਰੇਲੋ ਦੇ। ਡਸਟਬਿਨ ਵੀ ਮੈਂ ਚੱਕ ਲਿਆਂਦਾ ਆ। ਡਸਟਬਿਨ ਹਜੇ ਬਹੁਤ ਗਿੱਲਾ ਆ ਤੇ ਮੈਂ ਉੱਪਰ ਨਹੀਂ ਲਿਜਾਣਾ ਹੈਗਾ, ਇੱਥੇ ਕੰਟੀਨੇ 'ਚ ਰੱਖ ਦੇਣਾ ਹੈ। ਥੋੜ੍ਹਾ ਨਿੱਚੜ ਜਾਊਗਾ, ਕਿਉਂਕਿ ਫਿਰ ਪੌੜੀਆਂ ਤੇ ਨਾ ਛਿੱਟੇ ਪੈ ਪੈ ਕੇ ਗਿੱਲੀਆਂ ਹੋ ਜਾਂਦੀਆਂ, ਕੋਈ ਤਿਲਕਣ ਦਾ ਕਿਸੇ ਦਾ ਡਰ ਰਹਿੰਦਾ।
ਕੁਛ ਜ਼ਿਆਦਾ ਨਹੀਂ ਸਮਾਨ ਲਿਆਂਦਾ ਹੈਗਾ, ਕੋਈ ਜ਼ਰੂਰੀ ਚੀਜ਼ ਤਾਂ ਨਹੀਂ ਹੈਗੀ ਸੀਗੀ, ਵੈਸੇ ਹੀ ਚਲ ਗਈ ਸੀਗੀ ਘੁੰਮਣ, ਨਾਲੇ ਮੇਰੀ ਸੈਰ ਹੋ ਗਈ, ਨਾਲ ਇੱਕ ਦੋ ਚੀਜ਼ਾਂ ਲੈ ਲਈਆਂ। ਇਹ ਵਾਲਾ ਪਰਫਿਊਮ ਉੱਥੇ ਵਨੀਲੀਆ ਵਾਲਾ 2 ਯੂਰੋ ਦਾ ਲੱਗਿਆ ਸੀਗਾ ਤੇ ਇਹ ਮੈਂ ਲੈ ਆਂਦਾ ਆ। ਵੈਸੇ ਮਾਰਕੀਟ ਵਿੱਚ ਥੋੜ੍ਹਾ ਜਿਹਾ ਮਹਿੰਗਾ ਮਿਲਦਾ ਆ। ਤੇ ਹੋਰ ਕੁਛ ਕੁ ਮਾੜੀਆਂ ਮੋਟੀਆਂ ਚੀਜ਼ਾਂ ਲਿਆਂਦੀਆਂ ਆ। ਮੈਂ ਖਾਣ ਲੱਗੀ ਹੁਣ ਦੁਪਹਿਰ ਦੀ ਰੋਟੀ। ਰੋਟੀ ਤਾਂ ਕਿੰਨੇ ਚਿਰ ਦੀ ਬਣਾਈ ਆ, 12 ਕੁ ਵਜੇ ਦੀ। ਮੇਰਾ ਦਿਲ ਨਹੀਂ ਸੀ ਕਰਦਾ ਖਾਣ ਨੂੰ। ਤੇ ਆਹ ਰਾਤੀ ਭਰਵੇਂ ਬੈਂਗਣ ਬਣਾਏ ਸੀਗੇ। Cosa mangi?
Nutella.
ਰੈਂਸ ਤੇ ਰਿਆਨ ਸਕੂਲ ਤੋਂ ਆ ਗਏ ਆ, ਆਉਂਦੇ ਹੀ ਲੱਗ ਪਿਆ ਚੀਜ਼ੀਆਂ ਖਾਣ।
ਹੋਰ ਖਾਣਾ।
ਛਤਰੀ ਮੈਂ ਧੁੱਪੇ ਰੱਖੀ ਆ, ਕਿੰਨੇ ਦਿਨਾਂ ਦੀ ਬਾਹਰ ਲੈ ਕੇ ਜਾਂਦੇ ਤਾਂ ਫਿਰ ਥੱਲੇ ਰੱਖਿਆ ਇਹਦੀ ਕੰਟੀਨੇ 'ਚ। ਹਾਂਜੀ, ਗਏ ਨਹੀਂ? ਚਲੋ ਅੰਦਰ ਆਓ, ਬਾਹਰ ਹਵਾ ਠੰਡੀ ਚੱਲਦੀ ਆ। ਇੱਧਰ ਮੈਂ ਰੱਖ ਦਿੱਤੀ ਆ ਚਾਹ ਤੇ ਹੁਣ ਨਾਲ ਬਣਾਉਂਦੀ ਆ ਪੈਨਕੇਕ। ਮੈਂ ਲੱਗੀ ਆਂ ਪੈਨਕੇਕ ਬਣਾਉਣ। ਲਿਡਲ ਦੇ ਵਿੱਚੋਂ ਇਹ ਡੱਬਾ ਲਿਆਂਦਾ ਸੀਗਾ, ਇਹਦੇ ਤੇ ਸਾਰੀ ਰੈਸਪੀ ਲਿਖੀ ਹੁੰਦੀ ਆ ਕਿ ਪੈਨਕੇਕ ਕਿੱਦਾਂ ਬਣਨੇ ਆ। ਤੇ
Nutella.
ਚਲੋ ਬਣਾਉਂਦੇ ਆ ਵਧੀਆ ਜਿਹਾ ਪੈਨਕੇਕ। ਜਿਹੜਾ ਆਟਾ ਇਹ ਹੁੰਦਾ, ਇਹਦੇ ਵਿੱਚ ਸਿਰਫ ਆਪਾਂ ਦੁੱਧ ਤੇ ਆਂਡੇ ਹੀ ਪਾਉਣੇ ਆ। ਬਾਕੀ ਸਾਰੇ ਇੰਗਰੀਡੀਐਂਟ ਜਿੱਦਾਂ ਖੰਡ ਜਾਂ ਲੀਏਵੀਤੋ ਵਗੈਰਾ ਇਹਦੇ ਵਿੱਚ ਆਲਰੇਡੀ ਹੁੰਦੀ ਆ। ਡੋਂਗਾ ਚੇਂਜ ਕਰ ਲੈਂਦੇ ਆ। ਪਹਿਲਾਂ ਅੰਡਾ ਘੋਲਣਾ ਸੀਗਾ ਤੇ ਮੈਨੂੰ ਯਾਦ ਭੁੱਲ ਗਿਆ, ਮੈਂ ਪਹਿਲਾਂ ਆਟਾ ਪਾ ਲਿਆ ਵਿੱਚ ਉਹਦੇ। ਆਂਡੇ ਧੋ ਲਏ ਆ। ਆਂਡੇ ਮੈਂ ਹਮੇਸ਼ਾ ਧੋ ਕੇ ਯੂਜ਼ ਕਰਦੀ ਹੁੰਦੀ ਆ।
200 ml ਦੁੱਧ ਪਾ ਲੈਂਦੇ ਆ। ਜਿਹੜਾ ਇਹ ਆਹ ਵਾਲਾ ਮੱਗ ਆ ਨਾ, ਜਿਹੜੇ ਆਹ ਮੱਗ ਆ, ਇਹਦਾ ਮੈਨੂੰ ਫਾਇਦਾ ਬਹੁਤ ਹੁੰਦਾ, ਜਿਹਦੇ ਸਾਰੀ ਮੈਜ਼ਰਮੈਂਟ ਲਿਖੀ ਹੋਈ ਆ। 200 ml ਦੁੱਧ ਪਾ ਲਿਆ ਆਪਾਂ। ਜਿਹੜਾ ਆਟਾ ਸੀਗਾ ਨਾ ਪੈਨਕੇਕ ਵਾਲਾ, ਉਹਨੂੰ ਹੁਣ ਥੋੜ੍ਹਾ ਥੋੜ੍ਹਾ ਵਿੱਚ ਪਾ ਕੇ ਨਾ ਆਪਾਂ ਇਹਨੂੰ ਮਿਕਸ ਕਰ ਲੈਂਦੇ ਆ। ਮੈਂ ਦੁੱਧ ਥੋੜ੍ਹਾ ਜਿਹਾ ਵਿੱਚ ਹੋਰ ਐਡ ਕੀਤਾ ਆ, ਕਿਉਂਕਿ ਮੈਨੂੰ ਬੈਟਰ ਥੋੜ੍ਹਾ ਜਿਹਾ ਸਖਤ ਲੱਗਦਾ ਆ। ਜਦੋਂ ਲਾਸਟ ਟਾਈਮ ਵੀ ਮੈਂ ਬਣਾਏ ਸੀਗੇ ਤਾਂ ਮੈਂ ਦੁੱਧ ਜਿੱਦਾਂ ਥੋੜ੍ਹਾ ਜ਼ਿਆਦਾ ਪਾਇਆ ਸੀਗਾ 200 ml ਤੋਂ, ਕਿਉਂਕਿ ਪੈਕਟ ਤੇ 200 ml ਲਿਖਿਆ ਆ, ਪਰ 200 ml ਦੇ ਨਾਲ ਬੈਟਰ ਬਹੁਤ ਸਖਤ ਰਹਿੰਦਾ। ਇੱਕ ਮੈਂ ਵੱਡਾ ਤਵਾ ਰੱਖ ਲਿਆ, ਇੱਕ ਮੈਂ ਛੋਟਾ ਜਿਹਾ ਪੈਨ ਰੱਖ ਲੈਣਾ। ਦੋਨਾਂ ਦੇ ਵਿੱਚ ਹੀ ਮੈਂ ਪੈਨਕੇਕ ਬਣਾ ਲੈਣੇ ਆ, ਥੋੜ੍ਹੇ ਜਲਦੀ ਬਣ ਜੂਗੇ। ਤਵੇ ਤੇ ਮੈਂ ਥੋੜ੍ਹਾ ਥੋੜ੍ਹਾ ਦੇਸੀ ਘਿਓ ਲਾ ਲਿਆ, ਦੇਸੀ ਘਿਓ ਜਾਂ ਬਟਰ, ਤੇਲ, ਜੋ ਵੀ ਤੁਸੀਂ ਲਾਉਣਾ ਚਾਹੋ। ਇੱਕ ਪੈਨ ਛੋਟਾ ਜਿਹਾ ਇੱਧਰ ਰੱਖਿਆ, ਆਪਾਂ ਦੋਨਾਂ ਪਾਸੇ ਬਣਾ ਲੈਣੇ ਆ। ਛੋਟੇ ਛੋਟੇ ਵੀ ਬਣਾ ਸਕਦੇ ਆ, ਵੱਡੇ ਵੱਡੇ ਵੀ ਬਣਾ ਸਕਦੇ ਆ। ਵੈਸੇ ਮੈਨੂੰ ਲੱਗਦਾ ਵੱਡੇ ਸੋਹਣੇ ਜਲਦੀ ਬਣ ਜਾਣੇ ਆ, ਪਰ ਰੈਂਸ ਹੁਣਾਂ ਨੂੰ ਥੋੜ੍ਹੇ ਛੋਟੇ ਛੋਟੇ ਜਿਹੇ ਪਸੰਦ ਆ। ਚਾਹ ਉਬਲ ਕੇ ਸਾਰੀ ਬਾਹਰ ਆ ਗਈ।
ਓਏ, ਪੈਨਕੇਕ ਖਾ ਲੋ।
ਪੈਨਕੇਕ ਦੇ ਉੱਤੇ ਸ਼ਹਿਦ ਵੀ ਲਾ ਸਕਦੇ ਆ, ਜੈਮ ਵੀ ਲਾ ਸਕਦੇ ਆ, ਪਰ ਮੈਂ ਲਾਉਣ ਲੱਗੀ ਆਂ Nutella, ਕਿਉਂਕਿ ਬੱਚਿਆਂ ਨੂੰ ਨੁਤੈਲੇ ਵਾਲੇ ਪਸੰਦ ਆ, ਤੇ ਇਸ ਲਈ ਆਪਾਂ Nutella ਹੀ ਲਾਵਾਂਗੇ। ਹਾਂਜੀ, ਬਣ ਗਏ। ਤੂੰ ਤਾਂ ਕਹਿੰਦਾ ਖਾਣੇ ਨਹੀਂ ਗੇ।
ਖਾਣੇ ਆ।
ਆਓ ਚਲੋ।
ਲਿਆ Nutella ਲਾ ਕੇ ਦੇਵਾਂ।
ਚੱਲ ਮਾਮੂ ਬਣਾ ਬਣਾ ਦਿੰਦੇ ਹੁਣ।
Nutella. Nutella. Nutella.
ਕੁਛ ਵੀ ਆ ਲੱਗ।
ਦੂਜਾ ਕਰ।
ਤੇਰੀ ਨਹੀਂ ਹੁੰਦੀ। ਇਹਨੂੰ ਕੱਟ ਦੇ।
ਕਿੱਦਾਂ ਕੱਟ ਕੇ ਦਵਾਂ? ਚੱਲ ਆ ਦੇ ਕੱਟਾ ਦਾ ਹੱਥ ਕਰ ਦਾ।
ਬੋਨੋ ਸੀਗੇ ਸੀ, ਸਾਰਾ ਬੂਬਾ ਲਵੇੜ ਲਿਆ।
ਸੀ ਬੋਨੋ ਸੀ।
ਹੋਇਆ ਨਹੀਂ ਹਲੇ ਇਹਨੂੰ?
ਹੋ ਗਿਆ, ਹਟਾ ਦੇ।
ਇਹ ਜ਼ਿਆਦਾ ਹੀ ਹੋ ਗਿਆ।
ਇਹਨਾਂ ਨੇ ਹਟਾ ਦੇ। ਆਹ ਵਧੀਆ ਬਣਿਆ।
ਦੇਖ, ਉਦੋਂ ਹੀ ਬਣ ਜਾਂਦੇ ਆ ਨਾ, ਦੇਖਣੇ ਪੈਂਦੇ ਆ ਬਸ।
ਉਹ ਵੀ ਬਣ ਜਾ। ਆਂਡਾ ਜੋ ਵਿੱਚ ਨਾਲੇ ਉਹ ਹੈ ਨਾ ਬੇਕਿੰਗ ਪਾਊਡਰ। ਪਹਿਲਾਂ ਬਸ ਕਿਆ ਨਾ, ਹੋਰ ਖਾਣਾ? ਆ ਲਿਆ, ਤੇਰਾ ਹੀ ਸੀਗਾ ਉਦਾਂ।
ਅੱਜ ਇੱਧਰ ਗੈਸ ਤੇਜ਼ ਆ।
ਫੜਾ ਦੇ Nutella ਦੇ। ਛੋਟਾ ਨਾ ਉਹ, ਘੱਟ ਕਰ ਦੇ। ਮੈਂ ਆਪੇ ਲਾ ਲਈ, ਮੈਂ ਕੱਢ ਦੇਵਾਂ ਤੈਨੂੰ। ਇਹਨਾਂ ਨੂੰ ਹੁਣ ਬਸ ਭਾਵੇਂ ਨਹੀਂ ਪਹਿਲਾਂ ਵੀ।
ਮੈਂ ਲੈਣਾ।
ਆ ਲੈ ਜਾਣ, ਲਾ ਲਾ।
ਯਾਰ ਕਿੱਥੇ ਰੱਖਿਆ ਇਹਨੂੰ?
ਮਾੜਾ ਘੱਟ ਹੀ ਕਰ ਦੇ, ਉਹ ਵੀ ਹਟਾ ਦੇ।
ਆਇਆ।
ਜੇ ਵਧੀਆ ਬਣਿਆ, ਦੂਜੇ ਬੰਨੇ ਕਾਲੇ ਹੋ ਜਾਣੇ।
ਉਹ ਕਾਲੇ ਵਧੀਆ ਬਣੇ ਹੋਏ ਆ।
ਮੈਂ ਕਿੰਨਾ ਲਾਈ ਜਾਂਦਾ, ਮਾਰਦਾ ਨਹੀਂ ਨਹੀਂ।
ਨਹੀਂ। ਉਹ ਦੇਖ ਕਿੰਨਾ ਛੋਟਾ ਬਣਿਆ ਆਹ ਵਾਲਾ।
ਅਰੇ ਹੁੰਦਾ ਆ, ਹੋ ਗਿਆ ਹੋਊਗਾ।
ਹਾਂ, ਹੋ ਗਿਆ। ਬਾਹਣਾ ਸੀ, ਇਹ ਕੱਢ ਦੇ ਬੋਬੀ। ਇਹ ਉਹ ਆ ਪੈਨ ਪਤਲਾ ਜ਼ਿਆਦਾ ਆ, ਮਸਾਲਾ ਮਸੂਲਾ ਭੁੰਨਣ ਨੂੰ ਜਾਂ ਅੰਡੇ ਬਣਾਉਣ ਨੂੰ।
ਪਾਵਾਂ ਇੱਥੇ?
ਪਾ ਦੇ ਇੱਥੇ ਹੀ।
ਆਲੂ ਤੇ ਚੱਕੀ, ਚੱਲ ਫੜ।
ਪਾ ਦੇ।
ਮਿੰਟੋ ਮਿੰਟ ਹੀ ਪਲਟਣਾ ਪੈਣਾ ਆਹ ਵਾਲਾ ਹਨਾ।
ਥੋੜਾ ਪਾ ਕੇ ਨਾ ਉਹਨੂੰ ਪੈਨ ਨੂੰ ਇਦਾਂ ਇਦਾਂ ਹਿਲਾ ਦੀ ਸਾਈਡਾਂ ਝਾਲ ਜਾਣ ਜਾਣ ਲਈ। ਆਹੋ, ਇਦਾਂ ਬਸ ਸਹੀ ਹੈ। ਪੈਨ ਹੀ ਘੁਮਾ ਦੇ।
ਮਾਮਾ ਜੀ ਨੇ ਹੱਥ ਨਾਲ ਖਾ ਲੈਣਾ।
ਖਾ ਲਾ ਹੱਥ ਨਾਲ, ਜਿੱਦਾਂ ਮਰਜ਼ੀ ਖਾ, ਸਾਨੂੰ ਕੀ।
ਮੰਜੀ ਰਸੀ ਕੋਟੀ ਤੇ ਛਾਲ ਮਾਰਦਾ। ਕਿੱਥੇ ਛਾਲ ਮਾਰੀ?
ਆ ਚੱਕ ਦੇ ਇੱਥੋਂ ਛਿੱਲਾਂ ਜਿਹੀਆਂ।
ਮਮਾ ਜੀ ਰਸੀ ਕੋਟੀ ਤਾਈ।
ਹੋਰ ਪਾ ਦੇਵਾਂ?
ਦਿਖਾ ਦੋ।
ਉੱਥੋਂ ਵਿੱਚ ਹੀ ਦੇਖ ਲਾ।
ਸਹੀ ਹੈ, ਸਹੀ ਹੈ, ਸਹੀ ਹੈ।
ਇਹਨੂੰ ਦੇਖ ਲੈ, ਚੱਕ ਲੈ ਇਹਨੂੰ।
ਚੱਲ ਜਾਣਾ ਮੈਂ।
ਉਹ ਗੰਦੇ ਗੰਦਿਆ।
ਆ ਜਾਓ, ਖਾਈਏ।
ਗੰਦੇ ਰਿਆਣਿਆ।
ਬੋਬੀ, Nutella ਲਾਈ ਉਹਨਾਂ ਤੇ।
ਜੇ ਦੇਖਦੇ ਦੇਖਦੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਪਲੀਜ਼ ਲਾਈਕ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇੱਥੇ ਦੇਖ ਲਓ ਚੰਗੀ ਤਰ੍ਹਾਂ ਨਾਲ ਪਹਿਲਾਂ।
ਵਧੀਆ।
ਚਾਹ ਪਾਉਣਾ ਪਾਣੀ। Pan cake ਖਾ ਕੇ ਹੁਣ ਅਸੀਂ ਆ ਗਏ ਆ ਬਾਹਰ ਜੋਸਤਰਿਆਂ ਤੇ ਬੱਚੇ ਕਹਿੰਦੇ ਝੂਟੇ ਲੈਣ ਜਾਣਾ ਆ। Bye bye bye.
Vai! Girare bene.
La nostra
Signorine.